ਹਾਂਜੀ, ਫੇਸਬੁੱਕ ਵਾਲਿਓ ਤੇ YouTube ਵਾਲਿਓ, ਕੀ ਹਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਬਾ ਨਾਨਕ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖੇ ਤੇ ਤੰਦਰੁਸਤੀਆਂ ਬਖਸ਼ੇ ਤੇ ਤਰੱਕੀਆਂ ਬਖਸ਼ੇ। ਆਪਾਂ ਅੱਜ ਸਵੇਰ ਦੀ ਸੈਰ ਤੇ ਆਏ ਹੋਏ ਹਾਂ ਤੇ ਧੁੰਦ ਇਸ ਵਾਰੀ ਕਮਾਲ ਕੀਤੀ ਖੜੀ ਹੈ। ਸਾਰੇ ਕਹਿੰਦੇ ਸੀਗੇ ਵੀ ਇਸ ਵਾਰੀ ਠੰਡ ਨਹੀਂ ਪੈ ਰਹੀ। ਦੇਖੋ ਤੁਸੀਂ ਸਾਰੇ ਪਾਸੇ ਆਪਣੇ ਘਰ ਇੱਥੇ ਸਿਰਫ ਥੋੜੀ ਦੂਰੀ ਤੇ ਨੇ ਤੇ ਪਤਾ ਨਹੀਂ ਲੱਗਦਾ ਕਿੱਥੇ ਹੈਗੇ ਨੇ, ਹੈਂ। ਤੇ ਸੋਚਿਆ ਵੀ ਥੋੜਾ ਥੋੜਾ ਸਵੇਰੇ ਸਵੇਰੇ ਤੁਰਨਾ ਚਾਹੀਦਾ ਵੀ ਹੁਣ ਨਾ ਕਾਫੀ ਓਵਰਵੇਟ ਹੋ ਗਿਆ ਮੈਂ, ਮੇਰਾ ਘੱਟ ਤੋਂ ਘੱਟ ਚਾਰ ਪੰਜ ਕਿਲੋ ਵਜ਼ਨ ਵੱਧ ਗਿਆ, ਉਸ ਦਿਨ ਤੋਲਿਆ ਸੀਗਾ। ਤੇ ਚਲੋ ਗਰਮੀ 'ਚ ਆਪਣਾ ਵਰਕ ਕਾਫੀ ਹਾਰਡ ਹੁੰਦਾ ਹੈ ਤੇ ਝੜ ਤਾਂ ਜਾਵੇਗਾ, ਬਾਕੀ ਫਿਰ ਵੀ ਸਰਦੀਆਂ 'ਚ ਕੋਸ਼ਿਸ਼ ਕਰਦੇ ਰਹਿਣਾ ਚਾਹੀਦਾ ਹੈ। ਕੋਸ਼ਿਸ਼ ਕਰਦੇ ਰਹੀਏ ਤਾਂ ਮੇਨਟੇਨ ਰਹਿੰਦਾ ਉੱਥੇ ਹੀ ਵਜਨ। ਤੇ ਬਹੁਤ ਜ਼ਿਆਦਾ ਸਰਦੀ ਹੈ, ਹੱਥ ਐ ਬਰਫ਼ 'ਚ ਲੱਗਦੇ ਜਾਂਦੇ ਨੇ। ਤੇ ਆਪਾਂ ਆ ਗਏ ਸੀ ਘਰ ਦੇ ਕੋਲ, ਦਿਖਣ ਲੱਗ ਪਿਆ ਥੋੜ੍ਹਾ ਥੋੜ੍ਹਾ ਘਰ ਵੀ ਆਪਣਾ। ਤੇ ਅੱਜ ਆਪਾਂ ਆਪਣੇ ਦਿਨ ਦਾ ਸਾਰਾ ਤੁਹਾਨੂੰ ਰੂਟੀਨ ਦਿਖਾਵਾਂਗੇ। ਡੇਲੀ ਵਲੌਗ ਸ਼ੁਰੂ ਕਰਤੇ ਆਪਾਂ ਆਪਣੇ ਵਲੌਗ YouTube ਤੇ ਵੀ ਤੇ Facebook ਤੇ ਵੀ ਆਨ ਕਰਨਗੇ। ਲੰਘ ਜਾ ਵੀਰ, ਲੰਘ ਜਾ। ਪਾਂ ਪਾਂ ਕਰਦਾ ਹੁੰਦਾ ਵਿਚਾਰਾ ਧੁੰਦ 'ਚ। ਨਵੀਆਂ ਗੱਡੀਆਂ ਬੜੀਆਂ ਆ ਗਈਆਂ। ਆਹ ਆਪਣੀ ਬੱਕੀ ਬਾਹਰ ਖੜੀ ਹੈ ਜੀ। ਤੇ ਕੋਸ਼ਿਸ਼ ਕਰਾਂਗੇ ਅੱਜ ਹੋ ਸਕਿਆ ਤਾਂ ਤੁਹਾਨੂੰ ਜਿਹੜਾ ਹੈ ਨਾ, ਆਪਾਂ ਇੱਕ ਵੀਡੀਓ ਪਾਈ ਸੀ ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਦਿਨ ਕੀ ਮਹੀਨਾ ਡੇਢ ਮਹੀਨਾ ਸਵਾ ਪਹਿਲਾਂ, ਕਿ ਸਬਜ਼ੀਆਂ ਆਪੋ ਦੀਆਂ ਬੀਜਣੀਆਂ ਚਾਹੀਦੀਆਂ ਨੇ। ਤੇ ਉਹਦੀ ਆਪਾਂ ਤੁਹਾਨੂੰ ਸਬਜ਼ੀਆਂ ਦੀ ਗਰੋਥ ਵਿਖਾਵਾਂਗੇ ਵੀ ਕਿਸ ਤਰ੍ਹਾਂ ਉਹਨਾਂ ਨੇ ਆਪਣੀ ਸਬਜ਼ੀ ਨੇ ਗਰੋਥ ਕਰ ਲਈ ਹੈ। ਤੇ ਬਹੁਤ ਵਧੀਆ ਮਨ ਉੱਥੇ ਲੱਗਦਾ ਜਾ ਕੇ।
ਤੇ ਇਹ ਦੇਖੋ ਜੀ ਆਪਣਾ ਟਰੈਕਟਰ, ਟਰੈਕਟਰ ਨੂੰ ਆਪਾਂ ਐਂ ਥੱਲੋਂ ਵੀ ਜਿੱਪ ਲਾਤੀ, ਇਹਦੇ ਥੱਲੇ ਨੀਚੇ ਵੀ ਕੱਪੜਾ ਲੱਗ ਜਾਂਦਾ। ਇਹ ਆਪਾਂ ਬੁਢਲਾਡੇ ਤੋਂ ਮੰਗਾਇਆ ਸੀ ਬਾਈ ਕੋਲੋਂ, ਬਹੁਤ ਵਧੀਆ ਬੰਦਾ ਬਾਈ। ਪੈਸੇ ਤਾਂ ਲੱਗ ਗਿਆ ਪਚਵੰਜਾ ਸੌ ਰੁਪਈਆ। ਵੇਖੋ ਪਾਣੀ ਉੱਪਰ ਖੜਾ, ਇਹਦੇ ਨੀਚੇ ਵਿੱਚ ਨਹੀਂ ਗਿਆ, ਜਮਾਂ ਵਾਟਰਪਰੂਫ ਹੈ। ਤੇ ਡਰਿਲ ਨੂੰ ਆਪਾਂ ਸਿੰਪਲ ਤਰਪਾਲ ਨਾਲ ਕੱਜਿਆ। ਪਟਕਾ ਬੰਨ੍ਹਣਾ ਜ਼ਰੂਰੀ ਹੈ, ਨਹੀਂ ਤਾਂ ਖੰਘ ਜ਼ੁਕਾਮ ਨੇ ਤੁਹਾਨੂੰ ਘੇਰਾ ਪਾ ਲੈਣਾ ਜੇ ਪਟਕਾ ਜਾਂ ਟੋਪੀ ਨਾ ਬੰਨਿਆ ਤਾਂ। ਇਹ ਸਾਡੀ ਧੂਣੀ ਹੈ ਜਿਹੜੀ ਅੱਜ ਬੰਦ ਪਈ ਹੈ, ਬੜੇ ਦਿਨ ਹੋ ਗਏ ਨੇ ਇਹਨੂੰ ਬਲਦੀ ਨੂੰ। ਤੇ ਆਪਣੀਆਂ ਕਰਮਾਂ ਵਾਲੀਆਂ ਆਪਣੀਆਂ ਪਰੀਆਂ ਖੜੀਆਂ ਨੇ, ਖਾ ਰਹੀਆਂ ਨੇ ਵੰਡ। ਇੱਕ ਹੋਰ ਛੋਟੀ ਜਿਹੀ ਆਪਾਂ ਲਿਆਂਦੀ ਹੈ, ਨਿੱਕੜੋ ਜੀ ਪਰੀ, ਇਹ ਗਊ ਮਾਤਾ ਹੈ। ਪੇੜਾ ਖਾਣਾ? ਉਹ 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 ਪੇੜਾ ਕੋਈ ਨਹੀਂ ਲਿਆਂਦਾ ਕਾਕੇ। ਬਹੁਤ ਸੋਹਣੀ ਵੱਛੀ ਹੈ, ਆਪਾਂ ਨੂੰ ਕਿਤੋਂ ਗਿਫਟ ਮਿਲੀ ਹੈ। ਕਰਮਾਂ ਵਾਲੀ ਨੂੰ ਬਸ ਹੁਣ ਤਾਂ ਆਪਦੇ ਵੱਲੋਂ ਤਾਂ ਪੂਰਾ ਜ਼ੋਰ ਲਾਵਾਂਗੇ। ਇਹ ਮੈਂ ਗੋਹਾ ਇਕੱਠਾ ਕਰ ਦਿੱਤਾ ਸੀਗਾ। ਤੇ ਹਾਂ, ਕੀ ਚਾਹੀਦਾ ਤੈਨੂੰ? ਹੈਂ, ਹੱਥ ਚੱਟਣ ਨੂੰ ਕਰਨਗੇ। ਇਹਨਾਂ ਨੂੰ ਮੈਂ ਕੁਛ ਨਾ ਕੁਛ ਖਵਾਉਂਦਾ ਰਹਿੰਦਾ ਹੁੰਦਾ, ਤਾਂ ਕਰਕੇ ਇਹਨਾਂ ਨੂੰ ਹੁੰਦਾ। ਹਾਂ, ਤੂੰ ਦੱਸ ਤੂੰ ਕੀ ਕਰਨੀ? ਉਹ ਕੁਛ ਨਹੀਂ ਪਾਇਆ ਇਹਨੂੰ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ, ਕੁਛ ਨਹੀਂ ਪਾਇਆ। ਐਵੇਂ ਤੈਨੂੰ ਸ਼ੱਕ ਹੋ ਗਿਆ। ਇਹਨੂੰ ਹੱਥ ਫੇਰਿਆ ਤਾਂ ਉਹਨੂੰ ਨਹੀਂ ਲੱਗਿਆ ਵੀ ਪਤਾ ਨਹੀਂ ਇਹਨੂੰ ਕੁਛ ਪਾਇਆ। ਸੋ ਮੈਂ ਇਹਨਾਂ ਨੂੰ ਰੋਟੀ ਖਵਾਉਂਦਾ ਹੁੰਦਾ ਡੇਲੀ, ਪਰੌਂਠੇ ਬਣਾ ਕੇ ਨਾ ਇੱਕ ਦੋ, ਤੇ ਜਿਵੇਂ ਡਾਲਡੇ ਘਿਓ ਦੇ, ਡਾਲਡਾ ਘਿਓ ਆਪਾਂ ਡੰਗਰ ਨੂੰ ਵੈਸੇ ਤਾਂ ਦੇ ਨਹੀਂ ਸਕਦੇ, ਤੇ ਐਂ ਗੁੰਨ ਕੇ ਜੇ ਪਰੌਂਠਾ ਬਣਾ ਕੇ ਡੇਲੀ ਖਵਾਈ ਰੱਖੋ, ਤੁਸੀਂ ਆਪਦੇ ਡੰਗਰ ਦੀ ਗਰੋਥ ਵੇਖੋ ਜੀ। ਪਸ਼ੂ ਬਹੁਤ ਛੇਤੀ ਮੰਨ ਲਓ ਵਾਧਾ ਕਰਦਾ ਆ। ਤੁਸੀਂ ਵੱਛੀ ਵੇਖ ਲਓ ਤੇ ਮੈਂ ਤੁਹਾਨੂੰ ਛੇਆਂ ਮਹੀਨਿਆਂ ਬਾਅਦ ਇਹਦੀ ਗਰੋਥ ਦਿਖਾਵਾਂਗਾ। ਤੇ ਠੰਡ 'ਚ ਬਾਕੀ ਇੰਨੇ ਕੰਮ ਕਾਰ ਲਿਮਟਿਡ ਜਾਂਦੇ ਨੇ, ਪੱਠੇ ਲਿਆਉਣੇ ਨੇ, ਪਸ਼ੂਆਂ ਨੂੰ ਪਾਉਣੇ ਨੇ, ਬਾਹਰ ਕੱਢਣੇ ਨੇ ਤੇ ਗੋਹਾ ਸੁੱਟਣਾ ਬਸ, ਤੇ ਹੋਰ ਆਪਣੇ ਕੰਮ ਕਾਰ ਖਾਸੇ ਨਹੀਂ ਹੁੰਦੇ। ਤੇ ਜੇ ਧੁੱਪ ਨਿਕਲ ਪਵੇ ਫਿਰ ਤਾਂ ਬਥੇਰੇ ਕੰਮ ਬਣ ਜਾਂਦੇ ਨੇ। ਕੱਲ੍ਹ ਥੋੜ੍ਹੀ ਦੇਰ ਨਿਕਲੀ ਸੀ ਧੁੱਪ, ਤੇ ਅੱਜ ਹੋ ਸਕਦਾ ਦੁਬਾਰਾ, ਚਾਂਸ ਤਾਂ ਹੈਗੇ ਨੇ। ਹੁਣ ਦੇਖੋ ਤੇ ਸਕੂਲਾਂ ਦੀ ਵੈਨਾਂ ਵੀ ਆਉਣ ਲੱਗ ਗਈਆਂ ਨੇ, ਬਸ ਹੁਣ ਬੱਚੇ ਸਕੂਲ ਸ਼ੁਰੂ ਹੋ ਗਏ ਨੇ ਜਾਣੇ। ਇਹ ਦੇਖੋ ਜਾ ਰਹੀ ਹੈ। ਇਹ ਆਪਾਂ ਇੱਕ ਟਾਇਰ ਵਾਲੀ ਗੱਡੀ ਲੈ ਆਂਦੀ ਏ, ਬਾਕੀ ਆਪਣੇ ਤਿੰਨ ਟਾਇਰ ਰਹਿ ਗਏ ਮਗਰ, ਤਿੰਨ ਟਾਇਰ ਹੁਣ ਲਿਆਉਣੇ ਬਾਕੀ ਨੇ ਆਪਣੇ, ਫਿਰ ਆਪਣੀ ਚਾਰਾਂ ਟਾਇਰਾਂ ਵਾਲੀ ਗੱਡੀ ਹੋ ਜੂਗੀ। ਤੇ ਅੱਜ ਤੇ ਰੂਟੀਨ ਤੁਹਾਨੂੰ ਦਿਖਾਵਾਂਗਾ ਡੇਲੀ।
ਲਓ ਜੀ, ਠੰਡ ਹੈਗੀ ਸੀ ਬਹੁਤ ਜ਼ਿਆਦਾ ਤੇ ਆਪਾਂ ਕੰਮ ਕਾਰ ਕੀਤੇ ਨੇ ਤੇ ਹੱਥ ਗਏ ਨੇ ਸੁੰਨ ਹੋ ਬੜੇ ਜ਼ਿਆਦਾ, ਤੇ ਆਪਾਂ ਫਿਰ।
ਉਹਦਾ ਇੰਤਜ਼ਾਮ ਕਰ ਲਿਆ। ਆਪਾਂ ਆਪਦੀ ਜਿਹੜੀ ਅੰਗੀਠੀ ਦੁਬਾਰਾ ਬਾਲ ਲਈ ਧੂਣਾ ਸੇਕਣ ਵਾਸਤੇ, ਤੇ ਅੱਗ ਬਹੁਤ ਵਧੀਆ ਬਲ ਰਹੀ ਹੈ। ਕੁਦਰਤੀ ਤੌਰ 'ਤੇ ਦੇਖੋ ਜੋ ਕੁਛ ਹੁੰਦਾ ਹੈ ਬਹੁਤ ਵਧੀਆ ਹੁੰਦਾ। ਦੇਖੋ ਸਰ੍ਹੋਂ ਦਾ ਬੂਟਾ ਵੇਖੋ, ਇਹਨੂੰ ਕੋਈ ਖਾਦ ਨਹੀਂ ਪਈ, ਕੋਈ ਕੁਛ ਨਹੀਂ, ਤੇ ਐਂ ਫੈਲ ਰਿਹਾ ਵਾ ਜਿੱਦਾਂ ਨਾ। ਕੱਲ੍ਹ ਮੈਂ ਇੱਕ ਵੇਲ ਲਿਆ ਕੇ ਲਾਈ ਹੈ, ਤੁਹਾਨੂੰ ਸ਼ਾਇਦ ਦਿਖਣੀ ਨਹੀਂ ਇੱਥੇ। ਆਹ ਜਿਹੜੀ ਦੇਖ ਰਹੀ ਹੈ ਨਾ, ਇਹ ਹੈਗੀ ਪਰਵਲ ਦੀ ਵੇਲ, ਜਿਹੜੀ ਪਰਵਲ ਦੀ ਸਬਜ਼ੀ ਬਣਦੀ ਉਹਦੀ ਵੇਲ ਹੈ। ਛੋਟੇ ਛੋਟੇ ਚੀਜ਼ਾਂ ਮੈਂ ਬੀਜੀ ਰੱਖਦਾ ਹੁੰਦਾ, ਜਿੱਦਾਂ ਟਮਾਟਰ ਦਾ ਬੂਟਾ ਖੜ੍ਹਾ ਹੈ ਇੱਥੇ, ਦੋ ਬੈਂਗਣੀ ਬਤਾਊਂ ਦੇ ਬੂਟੇ ਖੜ੍ਹੇ ਨੇ। ਤੇ ਅੱਗ ਦੇਖੋ, ਚੈੱਕ ਕਰੋ, ਮਜ਼ੇ ਆ ਗਏ। ਜਿਹੜੇ ਹੀਟਰਾਂ ਦੇ ਸੇਕੇ ਹੁੰਦੇ ਆ ਨਾ,
ਜਿਹੜਾ ਲੋਕੀ ਹੀਟਰਾਂ 'ਤੇ ਬੈਠਦਾ ਹੈ ਤੇ ਜਾਂ ਰਜਾਈ 'ਚ ਬੈਠਾ ਰਹਿੰਦਾ ਹੈ ਮੰਨ ਲਓ ਬੜੀ ਦੇਰ ਤੱਕ, ਮੈਨੂੰ ਬਿਲਕੁਲ ਨਹੀਂ ਬਹਿਣਾ ਪਸੰਦ। ਮੈਂ ਇੱਕ ਵਾਰੀ ਜੇਕਰ ਰਜਾਈ 'ਚੋਂ ਨਿਕਲ ਪਿਆ ਨਾ, ਮੰਨ ਲਓ ਭਾਵੇਂ ਉਹ ਸਵੇਰੇ ਤਿੰਨ ਦਾ ਹੀ ਟਾਈਮ ਕਿਉਂ ਨਾ ਹੋਵੇ, ਦੁਬਾਰਾ ਮੈਨੂੰ ਰਜਾਈ 'ਚ ਬੈਠਣਾ ਇੰਨਾ ਕੁ ਵੀ ਬਹੁਤ ਬੁਰਾ ਲੱਗਦਾ ਮੈਨੂੰ ਨਾ, ਮੇਰੇ ਕੋਲੋਂ ਦਿਲ ਨਹੀਂ ਮੇਰਾ ਕਰਦਾ ਵੀ ਮੈਂ ਦੁਬਾਰਾ ਰਜਾਈ 'ਚ ਵੜ ਜਾਂ। ਸਾਰੇ ਦਿਨ 'ਚ ਮੈਂ ਕਦੇ ਨਹੀਂ ਬੈਠਾ ਦੁਬਾਰਾ। ਅਤੇ ਬਾਕੀ ਕੰਮ ਕਾਰ ਵੱਲ ਧਿਆਨ ਹੁੰਦਾ ਨਾਲੇ ਅਤੇ ਹੋਰ ਪਾਸੇ ਯਾਨੀ ਬਹਿਣ ਦਾ ਟਾਈਮ ਹੀ ਨਹੀਂ ਮਿਲਦਾ।
ਹੁਣ ਅੱਗੇ ਬਸ ਕਰਮਾਂ ਵਾਲਾ ਆਪਣਾ ਟਰੈਕਟਰ ਚੱਲ ਪੈਣਾ, ਫਿਰ ਦੁਬਾਰਾ ਸੀਜ਼ਨ ਚੱਲ ਪੈਣਾ ਆਪਣਾ। ਅਤੇ ਇਸ ਵਾਰੀ ਆਪਾਂ ਕੋਸ਼ਿਸ਼ ਕਰਾਂਗੇ ਵੀ ਮਿੱਟੀ ਦਾ ਸੀਜ਼ਨ ਵੀ ਲਾਵਾਂਗੇ। ਜਿੱਦਾਂ ਜਿੱਦਾਂ ਆਪਾਂ ਟਰੈਕਟਰ ਚਲਾਇਆ ਅਤੇ ਉਸ ਤਰ੍ਹਾਂ ਆਪਾਂ ਤੁਹਾਨੂੰ ਨਾਲੇ ਟਰੈਕਟਰ ਦੇ ਜੋ ਵੀ ਮੌਜ ਮੇਲਾ ਹੁੰਦਾ, ਮਸਤੀ ਹੁੰਦੀ ਉੱਥੇ, ਉਹ ਦਿਖਾਇਆ ਕਰਾਂਗੇ ਨਾਲ ਦੀ ਨਾਲ ਆਪਾਂ ਵਲੋਗਾਂ 'ਚ। ਅਤੇ ਇਹ ਮੈਂ ਨਾ ਜਿਹੜੀ ਆ ਡਰੰਮੀ ਹੈਗੀ ਸੀ ਆਪਣੀ ਤੇਲ ਵਾਲੀ, ਅਤੇ ਉਹ ਹੁਣ ਤੇਲ ਵਿੱਚ ਆਉਣ ਲੱਗ ਪਿਆ ਸੀਗਾ, ਜਿਹੜਾ ਉਹਦਾ ਜੰਗ ਜੰਗਾਲ ਲੱਗਿਆ ਨਹੀਂ ਹੁੰਦਾ ਵਿੱਚ, ਅੰਦਰਲੀ ਸਾਈਡ ਜੰਗਾਲ ਆ ਗਿਆ ਸੀ ਅਤੇ ਉਹ ਟਰੈਕਟਰ ਦੀ ਟੈਂਕੀ 'ਚ ਜਾਣ ਲੱਗ ਗਿਆ ਸੀ ਤੇਲ ਵਿੱਚ। ਇਸ ਕਰਕੇ ਮੈਂ ਡਰੰਮੀ ਨੂੰ ਦਿੱਤਾ ਵੱਢ ਵਿਚਾਲੋਂ ਅਤੇ ਆਪਾਂ ਇਹਦੀ ਅੰਗੀਠੀ ਬਣਾ ਲਈ। ਅਤੇ ਹੁਣ ਦੇਖੋ ਕਿਆ ਬਾਤਾਂ ਨੇ, ਐਨ ਸਿਰਾ ਹੀ ਲੱਗ ਗਿਆ। ਇਹੋ ਜਿਹੀ ਠੰਡ 'ਚ ਇਹੋ ਜਿਹੀ ਅੱਗ ਮਿਲ ਜਾਵੇ ਤਾਂ ਬੱਲੇ ਬੱਲੇ ਹੀ ਹੈ, ਬੱਲੇ ਬੱਲੇ ਹੀ ਹੈ ਵਾਕਈ ਯਾਰ। ਕੋਈ ਰੀਸ ਨਹੀਂ ਪੰਜਾਬ ਦੀ, ਕੋਈ ਰੀਸ ਨਹੀਂ।
ਬਾਹਰ ਲੋਕ ਬਹੁਤ ਜ਼ਿਆਦਾ ਲੱਗੇ ਫਿਰਦੇ ਆ ਵਿਚਾਰੇ, ਦਿਹਾੜੀਆਂ ਕਰਦੇ ਫਿਰਦੇ ਆ। ਆਪਾਂ ਦੇਖੋ, ਇੱਕ ਮਹੀਨਾ ਕਮਾਈ ਦਾ ਅਤੇ ਛੇ ਮਹੀਨੇ ਬੈਠ ਕੇ ਖਾਈਦਾ, ਅਤੇ ਫਿਰ ਵੀ ਲੋਕ ਆਪਣੇ ਸਾਰੇ ਇੱਥੋਂ ਮੰਨ ਲਓ ਪ੍ਰਵਾਸੀ ਬਣ ਕੇ ਉੱਥੇ ਜਾਂਦੇ ਆ ਅਤੇ ਕਿੰਨੀ ਮਿਹਨਤ ਕਰਦੇ ਆ। ਉਨੀ ਮਿਹਨਤ ਇੱਥੇ ਬੰਦਾ ਕਰੇ ਤਾਂ ਕੁਛ ਵੀ ਕਰ ਸਕਦਾ, ਕੁਛ ਵੀ ਬਣਾ ਸਕਦਾ। ਇਹ ਜੋ ਤੁਸੀਂ ਦੇਖ ਰਹੇ ਹੋ ਮੇਰੇ ਕਮਰੇ ਜਾਂ ਮੇਰਾ ਸਾਰਾ ਟਰੈਕਟਰ ਟੱਪਾ ਜਾਂ ਹੋਰ ਕੁਛ, ਮੇਰੇ ਕੋਲ ਜ਼ਮੀਨ ਇੰਨੀ ਹੈ ਨਹੀਂ ਗੀ। ਇਹ ਸਿਰਫ ਮਿਹਨਤ ਨਾਲ ਕਰਜ਼ੇ ਕੁਰਜ਼ੇ ਲੈ ਕੇ, ਕੁਛ ਇਸ ਤਰ੍ਹਾਂ ਦੇ ਜੁਗਾੜਮੈਂਟ ਕਰਕੇ ਅਤੇ ਆਪਦਾ ਸਰਕਲ ਚੱਲਦਾ ਕਰ ਲਿਆ। ਬੱਚਿਆਂ ਦੀ ਰੋਜ਼ੀ ਰੋਟੀ ਵਾਸਤੇ ਸਾਰਾ ਕੁਛ ਕਰਨਾ ਪੈਂਦਾ, ਤੁਹਾਨੂੰ ਪਤਾ ਹੀ ਹੈ। ਅਤੇ
ਬਾਕੀ ਚਲੋ ਜ਼ਿੰਦਗੀ ਚੱਲੀ ਜਾਂਦੀ ਹੈ, ਜਿੱਦਾਂ ਚਲਾਉਂਦਾ ਉਹ ਬਾਬਾ। ਅਤੇ ਸਾਰੇ ਖੁਸ਼ ਰਿਹਾ ਕਰੋ, ਆਪਦਾ ਕੰਮ 'ਚ ਮਸਤ ਰਿਹਾ ਕਰੋ। ਕੋਈ ਜਿਵੇਂ ਮਰਜ਼ੀ ਬੋਲੇ ਤੁਹਾਡੇ ਬਾਰੇ, ਸੁਣੀ ਚੱਲੋ, ਬੋਲੇ ਹੋ ਕੇ ਸੁਣੀ ਚੱਲੋ, ਜਵਾਬ ਨਾ ਦਿਓ। ਬਸ ਕੰਮ ਤੁਹਾਡਾ ਜਵਾਬ ਦੇਵੇ ਵੀ ਵਾਕਿਆ ਹੀ ਬੰਦੇ ਨੇ ਕੁਛ ਕੀਤਾ, ਕਿਉਂਕਿ ਟੋਟ ਮਾਰਨ ਵਾਲੇ ਬੜੇ ਜ਼ਿਆਦਾ ਹੁੰਦੇ ਨੇ ਵੀ ਇਹ ਤਾਂ ਐਂ ਜੀ, ਇਹ ਤਾਂ ਉਹ ਜੀ, ਇਹ ਤਾਂ ਆਹ ਜੀ। ਆਪਦਾ ਮਸਤੀ ਨਾਲ ਆਪਦੇ ਕੰਮ ਵੱਲ ਧਿਆਨ ਦਿਓ, ਕਿਸੇ ਵੱਲ ਕੋਈ ਧਿਆਨ ਨਾ ਦਿਓ ਅਤੇ ਤੁਸੀਂ ਜ਼ਿੰਦਗੀ 'ਚ ਕਾਮਯਾਬ ਹੋਵੋਗੇ ਹੋਵੋਗੇ, ਇਹ ਮੇਰੀ ਪੱਕੀ ਗਰੰਟੀ ਹੈ।
ਅੱਜ ਤਾਂ ਅੱਗ ਨੇ ਕੜਾਕੇ ਬੁਲਾਤੇ ਗਏ। ਲਓ ਜੀ, ਅੱਜ ਲੱਗਦਾ ਨਹੀਂ ਕਿ ਧੁੱਪ ਨਿਕਲੇਗੀ, ਪਰ ਹੋ ਸਕਦਾ ਨਿਕਲ ਆਵੇ। ਤੇ
ਆਪਾਂ ਚੱਲ ਪਏ ਹਾਂ ਬਾਹਰ ਖੇਤ ਆਪਣੇ। ਜਵਾਕਾਂ ਦੀ ਮੰਮੀ ਨੇ ਕਿਹਾ ਸੀਗਾ ਵੀ ਅੱਜ ਮੂਲੀਆਂ ਵਾਲੇ ਪਰੌਂਠੇ ਬਣੂਨੇ ਕਾਫੀ ਦਿਨਾਂ ਬਾਅਦ, ਅਤੇ ਬਾਹਰੋਂ ਉਹਨਾਂ ਦਾ ਤਾਂ ਆਉਣ ਨਹੀਂ ਹੋਇਆ ਅਤੇ ਧਨੀਆ ਤੋੜ ਕੇ ਲਿਆਉਣਾ ਸੀ। ਅਤੇ ਨਾਲੇ ਮੈਂ ਅੱਜ ਤੁਹਾਨੂੰ ਦਿਖਾਉਂਦਾ, ਆਪਾਂ ਜਿਹੜਾ
ਕੁਛ ਸਮਾਂ ਪਹਿਲਾਂ, ਮਹੀਨਾ ਕੁ ਪਹਿਲਾਂ ਜਿਹੜਾ ਆਪਾਂ ਇੱਕ ਕਿਆਰੀ ਬਣਾਈ ਸੀ ਪੰਜ ਸੱਤ ਮਰਲਿਆਂ ਦੀ, ਅਤੇ ਉਹਦੇ ਵਿੱਚ ਜੋ ਜੋ ਸਮਾਨ ਲਾਇਆ ਸੀ, ਅੱਜ ਤੁਹਾਨੂੰ ਦਿਖਾਉਣਾ ਵੀ ਉਹ ਕਿੰਨੀ ਕੁ ਗਰੋਥ 'ਤੇ ਹੈਗਾ। ਪਹਿਲੇ ਨੰਬਰ 'ਤੇ ਸਟਾਰਟਿੰਗ 'ਤੇ ਆ ਗਿਆ ਆਪਣਾ ਪੱਲਾ। ਪੱਲੇ 'ਚ ਤੂੜੀ ਆਪਾਂ ਬਾਅਦ 'ਚ ਲੈ ਕੇ ਰੱਖੀ ਅਤੇ ਤਰਪਾਲ ਪਾਤੀ ਇਸ ਉੱਪਰ। ਆਹ ਦੇਖੋ ਜੀ ਆਪਣੇ ਨਿੰਬੂ, ਨਿੰਬੂ ਬਹੁਤ ਬੂਟਾ ਭਰਿਆ ਹੋਇਆ ਸੀ ਤੇ ਆ ਵੇਖੋ ਐਨ ਰਸ ਨਾਲ ਭਰੇ ਪਏ ਨੇ ਨਿੰਬੂ। ਤੇ ਆ ਅੱਗੇ ਵਾਸਤੇ ਤੇ ਆ ਮੈਂ ਤੁਹਾਨੂੰ ਦੱਸਿਆ ਸੀ ਉਦੋਂ ਨੈਪੀਅਰ ਦਾ ਆਪਣੇ ਕੋਲ ਬੀ ਹੈਗਾ ਨੈਪੀਅਰ ਗਰਾਸ ਦਾ। ਜੇ ਕਿਸੇ ਵੀਰ ਭਰਾ ਨੂੰ ਚਾਹੀਦਾ ਵੇ ਪੱਠੇ ਜਿਹੜੇ ਨੈਪੀਅਰ ਗਰਾਸ ਨਹੀਂ ਹੁੰਦੀ, ਤੇ ਉਹ ਆਪਣੇ ਕੋਲ ਲਿਜਾ ਸਕਦਾ ਬਿਲਕੁਲ ਫ੍ਰੀ। ਸਿਰਫ ਇੱਕ ਟਾਂਡਾ ਲਗਾਓ ਤੇ ਅਗਾਂਹ ਆਉਣ ਵਾਲੇ ਸਮੇਂ ਵਾਸਤੇ ਬੀਜ ਜਿੰਨਾ ਮਰਜ਼ੀ ਬਣਾ ਲਓ। ਤੇ ਇੱਥੇ ਆਪਣੀ ਸ਼ੱਕਰਖੰਡੀ ਹੁੰਦੀ ਸੀ ਤੇ ਉਹ ਆਪਾਂ ਪੱਟ ਲਈ, ਬਹੁਤ ਵਧੀਆ ਨਿਕਲੀ। ਆਹ ਦੇਖੋ ਆਪਣੇ ਆਲੂ ਤੇ ਇਹ ਸਾਰੀ ਆਪਣੀ ਉਹ ਕਿਆਰੀ ਜਿਹੜੀ ਆਪਾਂ ਤੁਹਾਨੂੰ ਪਹਿਲੇ ਪਾਣੀ ਵਾਲੇ ਦਿਨ ਦਿਖਾਈ ਸੀ। ਤੇ ਇਹ ਆਲੂ ਹੁਣ ਆਪਣੇ ਤਕਰੀਬਨ ਵੀ ਹੋਈ ਪਏ ਹੋਣਗੇ ਵਿੱਚ। ਬਾਕੀ ਆਪਾਂ ਹੁਣ ਇਹ ਜਦੋਂ ਉਹ ਆਪਣੇ ਵੱਡ ਵਡੇਰੇ ਕਹਿੰਦੇ ਨੇ ਜਦੋਂ ਇਹ ਵੱਲਾਂ ਖਾ ਜਾਣ, ਯਾਨੀ ਕਿ ਵੱਲਾਂ ਇਹਨਾਂ ਦੀ ਸੁੱਕ ਜਾਣ, ਉਦੋਂ ਆਪਾਂ ਆਲੂ ਪੱਟਣੇ ਆ। ਤੇ ਇਹ ਆਪਣਾ ਪਿਆਜ਼ ਦੇਖੋ ਕਿੰਨਾ ਸੋਹਣਾ ਹੋ ਗਿਆ ਜਿਹੜਾ ਆਪਾਂ ਪਹਿਲੀਆਂ ਚ ਲਾਇਆ ਸੀ, ਬਹੁਤ ਹੀ ਜ਼ਿਆਦਾ ਸੋਹਣਾ ਪਿਆਜ਼ ਹੋਇਆ ਖੜ੍ਹਾ। ਆਹ ਦੇਖੋ ਇਹਨੂੰ ਮੈਂ ਚੌਕੀ ਲਾਤੀ ਸੀ ਤੇ ਇੱਧਰ ਥੋੜ੍ਹੀ ਜਿਹੀ ਲੈ ਰਹਿੰਦੀ ਚੌਕੀ ਲਾਉਣ ਵਾਲੀ। ਤੇ ਹੁਣ ਮਟੀਰੀਅਲ ਦਿਖਾਉਣਾ ਤੁਹਾਨੂੰ। ਆਹ ਥੋੜ੍ਹਾ ਜਿਹਾ ਅੱਡ ਤੇ ਘਾਹ ਏ, ਆਹ ਲਸਣ ਆ ਜਿਹੜਾ, ਠੀਕ ਹੈ। ਤੇ ਪਾਲਕ ਅੱਧੀ ਵੱਢ ਲਈ ਸੀ ਤੇ ਅੱਧੀ ਖੜੀ ਪਾਲਕ ਅਜੇ। ਤੇ ਆਹ ਧਨੀਆ ਦੇਖੋ ਕਿੰਨਾ ਵਧੀਆ ਹੋ ਗਿਆ। ਤੇ ਆਹ ਹੈਗਾ ਆਪਣਾ ਕਣ, ਗੰਢਿਆਂ ਦਾ ਕਣ, ਆਪਾਂ ਆਪਦਾ ਬੀਜਿਆ ਸੀ। ਜਦੋਂ ਆਪਾਂ ਉੱਥੇ ਪੱਟਾਂਗੇ ਨਾ, ਆਪਾਂ ਜਦੋਂ ਆਲੂ ਪੱਟਾਂਗੇ ਉਸ ਤੋਂ ਬਾਅਦ ਆਪਾਂ ਗੰਢੇ ਲਗਾ ਦਾਂਗੇ। ਤੇ ਇੱਥੇ ਗੰਨੇ ਹੈਗੇ ਸੀ, ਗੰਨੇ ਪੱਟ ਕੇ ਤਾਂ ਆਪਾਂ ਇੱਥੇ ਫਿਰ ਇਹਦੇ 'ਚ ਗੰਢੇ ਲਾ ਦਿੱਤੇ ਨੇ ਹੋਰ। ਇਹ ਆਪਣੀ ਅਲਸੀ, ਅਲਸੀ ਦੇਖੋ ਕਿੰਨੀ ਸੋਹਣੀ ਉੱਗੀ ਹੈ। ਤੇ ਇਹ ਆਪਣੀਆਂ ਮੂਲੀਆਂ ਉੱਪਰ ਬੈੱਡਾਂ 'ਤੇ ਲਾਈਆਂ ਹੋਈਆਂ ਨੇ, ਮੂਲੀਆਂ ਤੇ ਸ਼ਲਗਮ ਬਹੁਤ ਜ਼ਿਆਦਾ ਹੋਏ ਖੜ੍ਹੇ ਨੇ। ਤੇ ਇਹਦੇ ਥੱਲੇ ਹੀ ਇੱਥੇ ਮਿਰਚਾਂ ਹੈਗੀਆਂ ਨੇ, ਆਹ ਸਾਹਮਣੇ ਬੂਟਾ ਖੜ੍ਹਾ। ਇਹਨੂੰ ਮੈਨੂੰ ਛਾਵਰਾ ਕਰਨ ਦੀ ਲੋੜ ਨਹੀਂ ਪਈ ਮਿਰਚਾਂ ਨੂੰ, ਕਿਉਂਕਿ ਇਹਨਾਂ ਢੱਕ ਦਿੱਤਾ। ਹੁਣ ਜਦੋਂ ਮੂਲੀਆਂ ਤੇ ਸ਼ਲਗਮ ਪੱਟੇ ਜਾਣਗੇ ਉਸ ਤੋਂ ਬਾਅਦ ਫਿਰ ਆਪਣੇ ਆਪ ਹੀ ਹੋ ਜਾਣਗੇ। ਤੇ ਇੱਧਰ ਅਲਸੀ ਜਿਹੜੀ ਉਹ ਢੱਕੀ ਖੜ੍ਹੀ ਹੈ ਆਪਣੇ ਬਤਾਊਂ ਬੈਂਗਣੀ ਦੇ ਬੂਟਿਆਂ ਨੂੰ, ਉਧਰ ਧਨੀਆ ਢੱਕੀ ਖੜ੍ਹਾ ਆਪਣਾ ਮਟਰਾਂ ਟਮਾਟਰਾਂ ਨੂੰ। ਤੇ ਆਹ ਦੇਖੋ ਬੰਦ ਗੋਭੀ ਦੀ ਲਾਈਨ ਕਿੰਨੀ ਸੋਹਣੀ ਹੋਈ ਖੜ੍ਹੀ ਹੈ। ਤੇ ਇਹ ਛੋਲੀਆ ਹੈ ਤੇ ਆਹ ਇੱਧਰਲੀ ਸਾਈਡ ਫੁੱਲ ਗੋਭੀ ਤੇ ਨਾਲ ਨਾਲ ਫਿਰ ਸ਼ਲਗਮ, ਸ਼ਲਗਮ ਬਹੁਤ ਵਧੀਆ ਹੋ ਜਾਂਦੇ ਨੇ, ਦਿਖਾਉਣਾ ਤੁਹਾਨੂੰ। ਆਹ ਦੇਖੋ ਪਏ ਆਂਦੇ ਨੇ, ਬਸ ਆਪਾਂ ਹੁਣ ਨਾ ਇਹਨਾਂ ਨੂੰ ਸੁਕਾ ਕੇ ਤੇ ਸਟੋਰ ਕਰਕੇ ਰੱਖ ਲਾਂਗੇ। ਤੇ ਇਹ ਆਪਣਾ ਸੀਗਾ ਤੇ ਇਹ ਆਪਣਾ ਸੀਗਾ ਛੋਟਾ ਜਿਹਾ ਬਗੀਚਾ ਜੋ ਬਹੁਤ ਹੀ ਵਧੀਆ ਹੋਇਆ। ਤੇ ਸਾਰਿਆਂ ਨੂੰ ਇਸ ਤਰ੍ਹਾਂ ਸਬਜ਼ੀ ਆਪੋ ਆਪਦੀ ਲਗਾਉਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਇਹ ਅਲਸੀ ਅਸੀਂ ਦੋ ਤਿੰਨ ਬੂਟੇ ਪਿਛਲੇ ਲਗਾਏ ਸੀ ਤੇ ਬੀਜ ਇਸ ਵਾਰ ਜ਼ਿਆਦਾ ਬਣ ਗਿਆ। ਤੇ ਅਲਸੀ ਬਹੁਤ ਜ਼ਰੂਰੀ ਹੈ ਸਿਹਤ ਵਾਸਤੇ।
ਤੇ ਹੁਣ ਆਪਾਂ ਧਨੀਆ ਤੋੜਨ ਆਏ ਸੀ ਤੇ ਧਨੀਆ ਤੋੜ ਕੇ ਲੈ ਚੱਲਦੇ ਹਾਂ ਤੇ ਖਾਣੇ ਆ ਮੂਲੀਆਂ ਵਾਲੇ ਪਰੌਂਠੇ। ਤੇ ਅੱਜ ਸ਼ਾਇਦ ਹੋ ਸਕਦਾ ਸਾਗ ਬਣੇ।
ਤੇ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ 'ਚ ਜ਼ਰੂਰ ਦੱਸਣਾ ਹੈ, ਤੇ ਵੀਡੀਓ ਨੂੰ ਸ਼ੇਅਰ ਕਰੋ, ਕਮੈਂਟ ਕਰੋ ਤੇ ਦੱਬ ਕੇ ਲਾਈਕ ਕਰੋ। ਅੱਜ ਬਹੁਤ ਦਿਨਾਂ ਬਾਅਦ ਆਪਾਂ ਵੀਡੀਓ ਪਾਈ ਏ ਤੇ ਵਾਧੂ ਲਾਈਕ ਤੇ ਵਿਊ ਆਉਣੇ ਚਾਹੀਦੇ ਨੇ, ਘੱਟ ਤੋਂ ਘੱਟ ਹਜ਼ਾਰ ਵਿਊ ਜ਼ਰੂਰ ਪੈਣਾ ਚਾਹੀਦਾ। ਤੇ ਜਿੰਨੇ ਮੇਰੇ ਵੀਰ ਭਰਾ ਮੈਨੂੰ ਦੇਖਦੇ ਨੇ, ਸ਼ੇਅਰ ਜ਼ਰੂਰ ਕਰਨਾ ਤੇ ਰੱਬ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਰੱਖੇ। Good bye, best of luck.